ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਅ, ਦਿਲ ਕੀਤਾ ਹੈ ਕਿ ਤੁਹਾਡੇ ਨਾਲ ਕੋਈ ਕਵਿਤਾ ਸਾਂਝੀ ਕੀਤੀ ਜਾਵੇ। ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਕੁਝ ਕਵਿਤਾਵਾਂ ਆਪਦੀਆਂ ਸਾਂਝੀਆਂ ਕੀਤੀਆਂ ਤੇ ਤੁਸੀਂ ਬਹੁਤ ਪਸੰਦ ਕੀਤੀਆਂ, ਇਸ ਵਾਰ ਵੀ ਉਮੀਦ ਹੈ ਕਿ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਊਗੀ। ਕਵਿਤਾ ਦਾ ਸਿਰਲੇਖ ਹੈ ਅਧਰੰਗ। ਘਰ ਨੂੰ ਲਾਏ ਜਿੰਦਰੇ, ਜਿੰਦਿਆਂ ਨੂੰ ਲੱਗਿਆ ਜੰਗ। ਘਰ ਨੂੰ ਲਾਏ ਜਿੰਦਰੇ, ਜਿੰਦਿਆਂ ਨੂੰ ਲੱਗਿਆ ਜੰਗ, ਜਿਉਂ ਤੁਰਦੇ ਫਿਰਦੇ ਲੋਕਾਂ ਨੂੰ ਅੱਜ ਹੋ ਰਿਹਾ ਅਧਰੰਗ। ਵਧਦੀ ਫੁੱਲਦੀ ਸੋਚ ਨੂੰ ਕਿਉਂ ਲੱਗੀ ਜਾਏ ਸਿਉਂਕ, ਵਧਦੀ ਫੁੱਲਦੀ ਸੋਚ ਨੂੰ ਕਿਉਂ ਲੱਗੀ ਜਾਏ ਸਿਉਂਕ, ਅੱਗੇ ਪੱਟਿਆ ਪਿੱਛੇ ਜਾਏ, ਇਹ ਕੈਸੀ ਲਾਈ ਵਿਉਂਤ। ਕਲ ਕਲ ਪਾਣੀ ਸਾਗਰਾਂ ਜਿਉਂ ਜੰਮ ਗਿਆ ਏ, ਸਦੀਆਂ ਤੋਂ ਬਲਦਾ ਸੂਰਜ ਵੀ ਕਿਉਂ ਥੰਮ ਗਿਆ ਏ। ਚੁਣ ਚੁਣ ਕੇ ਜੋ ਮਿੱਠਾ ਕੀਤਾ, ਬਿਨਾਂ ਗੱਲੋਂ ਹੀ ਚੋ ਗਿਆ। ਚੁਣ ਚੁਣ ਕੇ ਜੋ ਮਿੱਠਾ ਕੀਤਾ, ਬਿਨਾਂ ਗੱਲੋਂ ਹੀ ਚੋ ਗਿਆ, ਮਧੂ ਮੱਖੀ ਦਾ ਸ਼ਹਿਦ ਜਿਉਂ ਪਾਣੀ ਦਾ ਹਾਣੀ ਹੋ ਗਿਆ। ਚਾਨਣ ਤੋਂ ਡਰਦੀ ਕਲੀ ਕੋਈ ਹੁਣ ਘੁੱਪ ਹਨੇਰੇ ਫੁੱਟਦੀ ਏ। ਚਾਨਣ ਤੋਂ ਡਰਦੀ ਕਲੀ ਕੋਈ ਹੁਣ ਘੁੱਪ ਹਨੇਰੇ ਫੁੱਟਦੀ ਏ, ਚੋਗਾ ਚੁਗਦੇ ਪੰਛੀ ਦੀ ਹੁਣ ਚੁੰਝ ਦਾਣੇ ਨਾਲ ਫੁੱਟਦੀ ਏ। ਇੱਕ ਇੱਕ ਕਰਕੇ ਰਾਜ਼ ਬਣੇ, ਇਹ ਬਿਨਾਂ ਚਾਬੀ ਦੇ ਖੁੱਲ੍ਹਣਗੇ। ਇੱਕ ਇੱਕ ਕਰਕੇ ਰਾਜ਼ ਬਣੇ, ਇਹ ਬਿਨਾਂ ਚਾਬੀ ਦੇ ਖੁੱਲ੍ਹਣਗੇ, ਜਦ ਸੁੱਕੀ ਚਿੱਟੀ ਧਰਤੀ ਦੇ ਰਤ ਲਾਲ ਮੈਦਾਨੇ ਡੁੱਲਣਗੇ। ਜਦ ਸੁੱਕੀ ਚਿੱਟੀ ਧਰਤੀ ਦੇ ਰਤ ਲਾਲ ਮੈਦਾਨੇ ਡੁੱਲਣਗੇ। ਸ਼ੁਕਰੀਆ ਦੋਸਤੋ, ਉਮੀਦ ਹੈ ਕਿ ਇਹ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜੇ ਤੁਹਾਨੂੰ ਕਵਿਤਾ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਇਹ ਪੇਜ ਜਿਸ ਦਾ ਨਾਮ ਹੈ ਕਵਿਤਾ ਦਾ ਚਾਨਣ, ਇਸ ਨੂੰ ਫੋਲੋ ਕਰ ਲਿਓ ਤਾਂ ਕਿ ਸਾਨੂੰ ਹੌਸਲਾ ਮਿਲੇ, ਅਸੀਂ ਹੋਰ ਤੁਹਾਡੇ ਨਾਲ ਕਵਿਤਾਵਾਂ ਇਸ ਤਰ੍ਹਾਂ ਦੀਆਂ ਸਾਂਝੀਆਂ ਕਰੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।